ਅੱਜ ਉਹ ਫੰਕਸ਼ਨ ਸੀ ਸਾਡੇ ਨਾਈਟਿੰਗੇਲ ਕਾਲਜ ਆਫ ਐਜੂਕੇਸ਼ਨ ਦੇ ਵਿੱਚ, ਜਿਹੜੇ ਬੀਐਡ ਦੇ ਸਟੂਡੈਂਟਸ ਨੇ ਅਤੇ ਬੀਐਡ ਦੇ ਸਟੂਡੈਂਟ ਦੀ ਡਿਗਰੀ ਪੂਰੀ ਹੋਣ ਤੋਂ ਬਾਅਦ ਅੱਜ ਉਹਨਾਂ ਨੂੰ ਅਸੀਂ ਡਿਗਰੀਆਂ ਵੰਡੀਆਂ ਅਤੇ ਕਨਵੋਕੇਸ਼ਨ ਪ੍ਰੋਗਰਾਮ ਦੇ ਦੌਰਾਨ ਵੰਡੀਆਂ।
ਜੀ। ਜੀ।
ਬੱਚੇ ਬਹੁਤ ਖੁਸ਼ ਹੋਏ ਡਿਗਰੀ ਲੈ ਕੇ, ਹੁਣ ਉਹਨਾਂ ਦਾ ਕੈਰੀਅਰ ਸ਼ੁਰੂ ਹੋ ਗਿਆ ਐਜ਼ ਆ ਟੀਚਰ।
ਜੀ।
ਅਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਸੀਗੇ doctor Mukesh Arora, Member Syndicate and Member Senate, Punjab University Chandigarh.
ਜੀ। ਜੀ।
ਉਹ ਅੱਜ ਬੱਚਿਆਂ ਨੂੰ ਇੱਕ ਬਹੁਤ ਵਧੀਆ ਸੁਨੇਹਾ ਵੀ ਦਿੱਤਾ ਵੀ ਅੱਗੇ ਜਾ ਕੇ ਆਪਣਾ ਭਵਿੱਖ ਬਣਾਉਣਾ ਤੁਸੀਂ ਅਤੇ ਟੀਚਰਸ ਬਣ ਕੇ ਆਉਣ ਵਾਲੀ ਜਨਰੇਸ਼ਨ ਨੂੰ ਤੁਸੀਂ ਪੜ੍ਹਾਉਣਾ ਅਤੇ ਉਹਨਾਂ ਨੂੰ ਚੰਗੇ ਪਾਸੇ ਲਾਉਣਾ। ਜੋ ਅੱਜ ਕੱਲ੍ਹ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਚੱਲਿਆ ਹੋਇਆ, ਉਹ ਵੀ ਉਹਨਾਂ ਨੂੰ ਸਮਝਾਇਆ ਗਿਆ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਵੀ ਆਪਾਂ ਅਲੱਗ ਕਰਨਾ ਅਤੇ ਉਹਨਾਂ ਨੂੰ ਪੜ੍ਹਾਈ ਵਾਲੇ ਪਾਸੇ ਤੋਰਨਾ।
ਸੋ ਕਿੰਨੇ ਕੁ ਸਟੂਡੈਂਟਸ ਨੂੰ ਅੱਜ ਦੀ ਡਿਗਰੀ ਦਿੱਤੀ?
ਅੱਜ ਅਸੀਂ ਇੱਕ ਸੌ ਵੀਹ ਸਟੂਡੈਂਟਸ ਨੂੰ ਡਿਗਰੀਆਂ ਦਿੱਤੀਆਂ ਨੇ ਬੀਐਡ ਦੀਆਂ।
ਬੀਐਡ ਦੀ। ਤੋਂ ਕਿੰਨਾ ਕੁ ਉਹਨਾਂ ਦੇ ਵੱਲੋਂ ਮੈਸੇਜ ਦਿੱਤਾ ਗਿਆ ਕਿ ਕਿਸ ਤਰ੍ਹਾਂ ਦੀ ਕਿੰਨੀ ਕੁ ਉਹਨਾਂ ਨੇ ਕਨਵਰਸੇਸ਼ਨ ਤੇ ਕਿਸ ਤਰ੍ਹਾਂ ਮਿਹਨਤ ਕਰਕੇ ਅੱਜ ਜਿਹੜੀ ਡਿਗਰੀ ਮਿਲੀ ਉਹਨਾਂ ਨੂੰ?
ਬੱਚਿਆਂ ਨੇ ਬੜੀ ਮਿਹਨਤ ਕੀਤੀ, ਉਹ ਤੋਂ ਬਾਅਦ ਉਹਨਾਂ ਨੂੰ ਡਿਗਰੀ ਮਿਲੀ ਆ। ਕੁਛ ਕੁ ਬੱਚੇ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਗਰੀਬ ਮਾਂ ਬਾਪ ਨੇ ਆਪ ਅਨਪੜ੍ਹ ਹੋਣ ਦੇ ਨਾਤੇ ਵੀ ਉਹਨਾਂ ਨੇ ਆਪਣੇ ਬੱਚੇ ਨੂੰ ਪੜ੍ਹਾ ਕੇ ਇਸ ਮੁਕਾਮ 'ਤੇ ਪਹੁੰਚਾਇਆ।
ਜੀ।
ਕੁਛ ਕੁ ਲੇਡੀਜ਼ ਸੀਗੀਆਂ ਜਿਹੜੀਆਂ ਮੈਰਿਡ ਸੀ, ਉਹਨਾਂ ਦੇ ਹਸਬੈਂਡ ਦੀ ਬੜੀ ਕੰਟਰੀਬਿਊਸ਼ਨ ਆ, ਉਹਨਾਂ ਨੂੰ ਪੜ੍ਹਾਈ ਕਰਵਾਈ ਵਿਆਹ ਤੋਂ ਬਾਅਦ ਵੀ, ਅਤੇ ਉਹ ਇਸ ਮੁਕਾਮ 'ਤੇ ਪਹੁੰਚੀਆਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਗਏ।
ਜੀ।
ਅੱਜ ਉਹ ਫੰਕਸ਼ਨ ਸੀ ਸਾਡੇ ਨਾਈਟਿੰਗੇਲ ਕਾਲਜ ਆਫ ਐਜੂਕੇਸ਼ਨ ਦੇ ਵਿੱਚ, ਜਿਹੜੇ ਬੀਐਡ ਦੇ ਸਟੂਡੈਂਟਸ ਨੇ ਅਤੇ ਬੀਐਡ ਦੇ ਸਟੂਡੈਂਟ ਦੀ ਡਿਗਰੀ ਪੂਰੀ ਹੋਣ ਤੋਂ ਬਾਅਦ ਅੱਜ ਉਹਨਾਂ ਨੂੰ ਅਸੀਂ ਡਿਗਰੀਆਂ ਵੰਡੀਆਂ ਅਤੇ ਕਨਵੋਕੇਸ਼ਨ ਪ੍ਰੋਗਰਾਮ ਦੇ ਦੌਰਾਨ ਵੰਡੀਆਂ।
ਜੀ। ਜੀ।
ਬੱਚੇ ਬਹੁਤ ਖੁਸ਼ ਹੋਏ ਡਿਗਰੀ ਲੈ ਕੇ, ਹੁਣ ਉਹਨਾਂ ਦਾ ਕੈਰੀਅਰ ਸ਼ੁਰੂ ਹੋ ਗਿਆ ਐਜ਼ ਆ ਟੀਚਰ।
ਜੀ।
ਅਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਸੀਗੇ doctor Mukesh Arora, Member Syndicate and Member Senate, Punjab University Chandigarh.
ਜੀ। ਜੀ।
ਉਹ ਅੱਜ ਬੱਚਿਆਂ ਨੂੰ ਇੱਕ ਬਹੁਤ ਵਧੀਆ ਸੁਨੇਹਾ ਵੀ ਦਿੱਤਾ ਵੀ ਅੱਗੇ ਜਾ ਕੇ ਆਪਣਾ ਭਵਿੱਖ ਬਣਾਉਣਾ ਤੁਸੀਂ ਅਤੇ ਟੀਚਰਸ ਬਣ ਕੇ ਆਉਣ ਵਾਲੀ ਜਨਰੇਸ਼ਨ ਨੂੰ ਤੁਸੀਂ ਪੜ੍ਹਾਉਣਾ ਅਤੇ ਉਹਨਾਂ ਨੂੰ ਚੰਗੇ ਪਾਸੇ ਲਾਉਣਾ। ਜੋ ਅੱਜ ਕੱਲ੍ਹ ਪੰਜਾਬ ਦੇ ਵਿੱਚ ਨਸ਼ਿਆਂ ਦਾ ਰੁਝਾਨ ਚੱਲਿਆ ਹੋਇਆ, ਉਹ ਵੀ ਉਹਨਾਂ ਨੂੰ ਸਮਝਾਇਆ ਗਿਆ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਵੀ ਆਪਾਂ ਅਲੱਗ ਕਰਨਾ ਅਤੇ ਉਹਨਾਂ ਨੂੰ ਪੜ੍ਹਾਈ ਵਾਲੇ ਪਾਸੇ ਤੋਰਨਾ।
ਸੋ ਕਿੰਨੇ ਕੁ ਸਟੂਡੈਂਟਸ ਨੂੰ ਅੱਜ ਦੀ ਡਿਗਰੀ ਦਿੱਤੀ?
ਅੱਜ ਅਸੀਂ ਇੱਕ ਸੌ ਵੀਹ ਸਟੂਡੈਂਟਸ ਨੂੰ ਡਿਗਰੀਆਂ ਦਿੱਤੀਆਂ ਨੇ ਬੀਐਡ ਦੀਆਂ।
ਬੀਐਡ ਦੀ। ਤੋਂ ਕਿੰਨਾ ਕੁ ਉਹਨਾਂ ਦੇ ਵੱਲੋਂ ਮੈਸੇਜ ਦਿੱਤਾ ਗਿਆ ਕਿ ਕਿਸ ਤਰ੍ਹਾਂ ਦੀ ਕਿੰਨੀ ਕੁ ਉਹਨਾਂ ਨੇ ਕਨਵਰਸੇਸ਼ਨ ਤੇ ਕਿਸ ਤਰ੍ਹਾਂ ਮਿਹਨਤ ਕਰਕੇ ਅੱਜ ਜਿਹੜੀ ਡਿਗਰੀ ਮਿਲੀ ਉਹਨਾਂ ਨੂੰ?
ਬੱਚਿਆਂ ਨੇ ਬੜੀ ਮਿਹਨਤ ਕੀਤੀ, ਉਹ ਤੋਂ ਬਾਅਦ ਉਹਨਾਂ ਨੂੰ ਡਿਗਰੀ ਮਿਲੀ ਆ। ਕੁਛ ਕੁ ਬੱਚੇ ਇਹੋ ਜਿਹੇ ਸੀਗੇ ਜਿਨ੍ਹਾਂ ਨੂੰ ਗਰੀਬ ਮਾਂ ਬਾਪ ਨੇ ਆਪ ਅਨਪੜ੍ਹ ਹੋਣ ਦੇ ਨਾਤੇ ਵੀ ਉਹਨਾਂ ਨੇ ਆਪਣੇ ਬੱਚੇ ਨੂੰ ਪੜ੍ਹਾ ਕੇ ਇਸ ਮੁਕਾਮ 'ਤੇ ਪਹੁੰਚਾਇਆ।
ਜੀ।
ਕੁਛ ਕੁ ਲੇਡੀਜ਼ ਸੀਗੀਆਂ ਜਿਹੜੀਆਂ ਮੈਰਿਡ ਸੀ, ਉਹਨਾਂ ਦੇ ਹਸਬੈਂਡ ਦੀ ਬੜੀ ਕੰਟਰੀਬਿਊਸ਼ਨ ਆ, ਉਹਨਾਂ ਨੂੰ ਪੜ੍ਹਾਈ ਕਰਵਾਈ ਵਿਆਹ ਤੋਂ ਬਾਅਦ ਵੀ, ਅਤੇ ਉਹ ਇਸ ਮੁਕਾਮ 'ਤੇ ਪਹੁੰਚੀਆਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਗਏ।
ਜੀ।